ਬੇਬੇ ਬਾਪੂ ਹੋਣਗੇ ਨੀ ਆਪਣੇ ਨਾਲ, ਚੱਲ ਪੰਜ ਸੱਤ ਕਿੱਲੇ ਰਲ ਲਾ ਲਈਏ।
ਹਾਂ।
ਆਖਿਆ ਸਿਆਣਿਆਂ ਦਾ ਔਖਾ ਹੋ ਕਮਾਲਾ, ਸੌਖੇ ਹੋ ਕੇ ਬੈਠ ਕੇ ਨੀ ਖਾ ਲਈਏ।
ਠੀਕ ਆ।
ਜਦੋਂ ਤੱਤਾ ਪਾਣੀ ਲੱਗਾ ਛੱਟ ਦੇਵੀਂ ਗੁੱਟੀ, ਜਦੋਂ ਤੱਤਾ ਪਾਣੀ ਲੱਗਾ ਛੱਟ ਦੇਵੀਂ ਗੁੱਟੀ, ਆਹੋ ਮੰਨਾਂਗੇ ਵੀ ਹੁਕਮ ਹਜੂਰ ਦੇ।
ਕਿਆ ਬਾਤ ਆ। ਹਾਂ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਵੀ ਕਸੂਰ ਦੇ। ਕਿਆ ਬਾਤ ਆ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਕਿਆ ਬਾਤ ਆ।
ਬਾਈ ਬਾਈ ਫੋਰ ਸੀ ਨੀ ਲਿਆਂਦਾ ਸਵਰਾਜ, ਜਦੋਂ ਪਿਰਤੇ ਨੇ ਮਾਰ ਮੁੱਕੀ ਛੱਡਿਆ।
ਠੀਕ ਆ।
ਹੱਥ ਪਾਲਾ ਕੱਸ ਕੇ ਤੂੰ ਡੇਗਣਾ ਪਈ ਨੀ, ਮੂਸੇ ਵਾਲੇ ਦਾ ਤੂੰ ਗੀਤ ਸੁਣ ਲੱਗਿਆ।
ਕਿਆ ਬਾਤ ਆ ਬਈ।
ਖਾਧੀ ਹੋਈ ਨਾਗਣੀ ਦਾ ਆਇਆ ਹੋ ਸਰੂਰ, ਖਾਧੀ ਹੋਈ ਨਾਗਣੀ ਦਾ ਆਇਆ ਹੋ ਸਰੂਰ, ਕੋਰਾ ਢੋਲਕੀ ਵਜਾਉਂਦਾ ਵੇ ਕਟੂਰ ਤੇ।
ਹਾਂ। ਕਿਆ ਬਾਤ ਆ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਹੂੰ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਵਾਹ ਵਾਹ ਵਾਹ।